ਵਿਰਾਟ ਕੋਹਲੀ ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਇਨਫੈਕਟ ਸੰਨਿਆਸ ਲੈ ਲਿਆ ਹੈ। ਟੀ ਟਵੰਟੀ ਤੋਂ ਬਾਅਦ ਹੁਣ ਟੈਸਟ ਕ੍ਰਿਕਟ ਤੋਂ ਵੀ ਸੰਨਿਆਸ ਵਿਰਾਟ ਕੋਹਲੀ ਦੇ ਵੱਲੋਂ ਲੈ ਲਿਆ ਗਿਆ ਹੈ। ਵਨਡੇ ਤੇ ਆਈਪੀਐਲ ਖੇਡਦੇ ਰਹਿਣਗੇ ਵਿਰਾਟ ਕੋਹਲੀ। ਤੇ ਵਿਰਾਟ ਕੋਹਲੀ ਨੇ ਆਪਣੇ ਕਰੀਅਰ 'ਚ ਕੁੱਲ ਇੱਕ ਸੌ ਤੇਈ ਟੈਸਟ ਮੈਚਸ ਖੇਡੇ ਨੇ। ਇੱਕ ਸੌ ਤੇਈ ਟੈਸਟ ਮੈਚਸ 'ਚ ਵਿਰਾਟ ਕੋਹਲੀ ਦੇ ਵੱਲੋਂ ਨੌਂ ਹਜ਼ਾਰ ਦੋ ਸੌ ਤੀਹ ਰਨ ਬਣਾਏ ਗਏ ਨੇ। ਤੇ ਵਿਰਾਟ ਕੋਹਲੀ ਇੱਕ ਜਾਣਾ ਮਾਨਾ ਨਾਮ ਇੰਡੀਅਨ ਕ੍ਰਿਕਟ ਟੀਮ ਦਾ, ਉਹਨਾਂ ਦੇ ਵੱਲੋਂ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਗਿਆ ਹੈ। ਟੀ ਟਵੰਟੀ ਤੋਂ ਬਾਅਦ ਹੁਣ ਟੈਸਟ ਕ੍ਰਿਕਟ ਤੋਂ ਵੀ ਸੰਨਿਆਸ ਵਿਰਾਟ ਕੋਹਲੀ ਦੇ ਵੱਲੋਂ ਲੈ ਲਿਆ ਗਿਆ ਹੈ, ਕਿਉਂਕਿ ਪਹਿਲੇ ਇਹੋ ਜਿਹੀਆਂ ਚਰਚਾਵਾਂ ਸਨ ਕਿ ਵਿਰਾਟ ਕੋਹਲੀ ਸੰਨਿਆਸ ਲੈ ਸਕਦੇ ਨੇ। ਇਸ ਤੋਂ ਪਹਿਲਾਂ ਰੋਹਿਤ ਸ਼ਰਮਾ ਦੇ ਵੱਲੋਂ ਵੀ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਜਾ ਚੁੱਕਿਆ ਹੈ ਤੇ ਹੁਣ ਵਿਰਾਟ ਕੋਹਲੀ ਨੇ ਆ ਸੰਨਿਆਸ ਲੈ ਲਿਆ ਹੈ। ਦੋ ਹਜ਼ਾਰ ਗਿਆਰਾਂ ਵਿੱਚ ਆਪਣਾ ਟੈਸਟ ਡੈਬਿਊ ਕਰਨ ਵਾਲੇ ਕੋਹਲੀ ਪਿਛਲੇ ਦਹਾਕੇ ਦੌਰਾਨ ਭਾਰਤ ਦੇ ਪੁਨਰ ਉਤਥਾਨ ਦਾ ਕੇਂਦਰ ਰਹੇ ਨੇ। ਉਹਨਾਂ ਦੀ ਹਮਲਾਵਰ ਕਪਤਾਨੀ, ਸ਼ਾਨਦਾਰ ਬੱਲੇਬਾਜ਼ੀ ਅਤੇ ਬੇਮਿਸਾਲ ਤੀਬਰਤਾ ਨੇ ਭਾਰਤ ਨੂੰ ਘਰੇਲੂ ਅਤੇ ਵਿਦੇਸ਼ ਦੋਵਾਂ ਥਾਵਾਂ ਤੇ ਇੱਕ ਮਜ਼ਬੂਤ ਟੈਸਟ ਟੀਮ ਵਿੱਚ ਬਦਲਣ ਵਿੱਚ ਮਦਦ ਕੀਤੀ ਹੈ, ਚਾਹੇ ਉਹ ਡੋਮੈਸਟਿਕ ਲੈਵਲ ਤੇ ਮੈਚਸ ਖੇਡੇ ਹੋਣ ਚਾਹੇ ਇੰਟਰਨੈਸ਼ਨਲੀ। ਤੇ ਕ੍ਰਿਕਟ ਦੇ ਇਸ ਫਾਰਮੈਟ ਵਿੱਚ ਨੌਂ ਹਜ਼ਾਰ ਤੋਂ ਵੱਧ ਦੌੜਾਂ ਤੇ ਤੀਹ ਸੈਂਕੜਿਆਂ ਦੇ ਨਾਲ ਕੋਹਲੀ ਦੀ ਕ੍ਰੀਜ਼ ਤੇ ਮੌਜੂਦਗੀ ਕਿਸੇ ਪ੍ਰਤੀਕ ਖਿਡਾਰੀ ਤੋਂ ਘੱਟ ਨਹੀਂ ਹੈ। ਤੇ ਹੁਣ ਇੰਡੀਅਨ ਕ੍ਰਿਕਟ ਟੀਮ ਤੇ ਜਾਣੇ ਮਾਨੇ ਨਾਮ ਵਿਰਾਟ ਕੋਹਲੀ ਨੇ ਟੈਸਟ ਮੈਚਸ ਤੋਂ ਰਿਟਾਇਰਮੈਂਟ, ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਟੀ ਟਵੰਟੀ ਤੋਂ ਬਾਅਦ ਹੁਣ ਟੈਸਟ ਕ੍ਰਿਕਟ ਤੋਂ ਵੀ ਸੰਨਿਆਸ ਲੈ ਲਿਆ ਗਿਆ ਹੈ। ਵਨਡੇ ਤੇ ਆਈਪੀਐਲ ਖੇਡਦੇ ਰਹਿਣਗੇ ਵਿਰਾਟ ਕੋਹਲੀ। ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤਾਂ ਕੁਝ ਦਿਨ ਪਹਿਲਾਂ ਰੋਹਿਤ ਸ਼ਰਮਾ, ਜੋ ਇੰਡੀਅਨ ਕ੍ਰਿਕਟ ਟੀਮ ਦੇ ਕੈਪਟਨ ਨੇ, ਕਪਤਾਨ ਨੇ, ਉਹਨਾਂ ਦੇ ਵੱਲੋਂ ਵੀ ਸੰਨਿਆਸ ਲੈਣ ਦਾ ਐਲਾਨ ਟੈਸਟ ਮੈਚਸ ਤੋਂ ਕੀਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਉਮੇਸ਼, ਵਿਰਾਟ ਕੋਹਲੀ ਦੇ ਵੱਲੋਂ ਵੱਡਾ ਐਲਾਨ, ਇਸ ਤੋਂ ਪਹਿਲਾਂ ਰੋਹਿਤ ਸ਼ਰਮਾ ਵੀ ਇਹੋ ਜਿਹਾ ਐਲਾਨ ਕਰ ਚੁੱਕੇ ਨੇ।
ਜੀ ਬਿਲਕੁਲ, ਬਹੁਤ ਵੱਡਾ ਐਲਾਨ ਹੈ ਇੰਡੀਅਨ ਕ੍ਰਿਕਟ ਲਈ ਵੀ ਤੇ ਇੱਕ ਵੈਕਿਊਮ ਦੀ ਆਪਾਂ ਜਦੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਕਿਤੇ ਨਾ ਕਿਤੇ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਨਾ ਖੇਲਣ ਕਰਕੇ ਵੈਕਿਊਮ ਹੈ, ਉਹ ਜ਼ਰੂਰ ਆਏਗਾ। ਲੇਕਿਨ ਤੁਸੀਂ ਦੇਖੋ ਕਿ ਜਿਸ ਹਿਸਾਬ ਨਾਲ ਵਿਰਾਟ ਕੋਹਲੀ ਨੇ ਆਪਣੀ ਕ੍ਰਿਕਟ ਨੂੰ ਅੱਗੇ ਵਧਾਇਆ, ਸ਼ੁਰੂਆਤ ਕੀਤੀ, ਕੈਪਟਨ ਵੀ ਕੀਤੀ, ਇੰਡੀਅਨ ਟੀਮ ਦੀ ਕੈਪਟਨਸੀ ਕੀਤੀ ਔਰ ਇੱਕ ਸ਼ਿਖਰ, ਰਨਾਂ ਦਾ ਜਿਹੜਾ ਸ਼ਿਖਰ ਹੈ ਉਹ ਖੜਾ ਕੀਤਾ, ਉਹ ਆਪਣੇ ਆਪ ਵਿੱਚ ਬਹੁਤ ਵੱਡਾ ਇੱਕ ਕਹਿ ਲਓ ਇੱਕ ਏਰੀਆ ਰਨਾਂ ਦਾ ਪਲੱਸ ਆਪਣੀ ਕ੍ਰਿਕਟ ਲਾਈਨ ਆਪਣੀ ਲਾਈਫ ਦਾ ਉਹ ਖੜਾ ਕਰਕੇ ਗਏ ਨੇ।
ਹੂੰ
ਔਰ ਦੂਜੀ ਗੱਲ ਇਹ ਹੈ ਕਿ ਇਹਦੇ ਪਿੱਛੇ ਦੀ ਵੀ ਕਹਾਣੀ ਜ਼ਰੂਰ ਹੈ ਕਿ ਮਨ ਬਣਾ ਰਿਹਾ ਬਣਾ ਚੁੱਕੇ ਸੀਗੇ, ਬੀਸੀਸੀਆਈ ਨਾਲ ਗੱਲ ਵੀ ਚੱਲੀ ਕਿਉਂਕਿ ਇੰਟੀਮੇਟ ਕਰਨਾ ਹੁੰਦਾ ਬੋਰਡ ਨੂੰ, ਲੇਕਿਨ ਬੀਸੀਸੀਆਈ ਨੇ ਕਿ ਥੋੜਾ ਟਾਈਮ ਤੁਸੀਂ ਦੇਖੋ ਜੇ ਲੈ ਸਕਦੇ ਹੋ ਕਿ ਇੰਗਲੈਂਡ ਸੀਰੀਜ਼ ਜਿਹੜੀ ਹੈਗੀ ਹੈ ਉਹ ਬਹੁਤ ਇੰਪੋਰਟੈਂਟ ਹੈ।
ਹੂੰ
ਲੇਕਿਨ ਵਿਰਾਟ ਕੋਹਲੀ ਨੇ ਕਿਹਾ ਕਿ ਨਹੀਂ, ਇਹ ਟਾਈ ਰਾਈਟ ਟਾਈਮ ਹੈ, ਮੈਨੂੰ ਆਪਣਾ ਬੱਲਾ ਟੰਗਣ ਟੰਗਣਾ ਚਾਹੀਦਾ ਇੱਥੇ ਟੈਸਟ ਕ੍ਰਿਕਟ ਤੋਂ।
ਉਮੇਸ਼, ਉਹਨਾਂ ਦੇ ਜੋ ਸਹਿਯੋਗੀ ਕੋ ਪਲੇਅਰਸ ਨੇ ਉਹ ਵੀ ਕਿਤੇ ਨਾ ਕਿਤੇ ਇਸ ਪੂਰੇ ਡਿਸੀਜਨ ਤੋਂ ਹੈਰਾਨ ਨੇ। ਹਰਭਜਨ ਸਿੰਘ ਟਰਬੀਨੇਟਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਟਵੀਟ ਪਾਇਆ, ਪੋਸਟ ਕੀਤੀ, ਵਾਈ ਰਿਟਾਇਰਡ ਕੁਐਸਚਨ ਮਾਰਕ।
ਦੇਖੋ, ਬਿਲਕੁਲ ਕਿਤੇ ਨਾ ਕਿਤੇ ਦੇਖੋ ਪਲੇਅਰ, ਜਦੋਂ ਤੁਹਾਨੂੰ ਯਾਦ ਹੋਣਾ ਕਿ ਮਹਿੰਦਰ ਸਿੰਘ ਧੋਨੀ ਇਦਾਂ ਦੇ ਡਿਸੀਜਨ ਲੈਣ ਕਰਕੇ ਜਾਣੇ ਜਾਂਦੇ ਸੀ ਕਿ ਅਚਾਨਕ ਉਹਨਾਂ ਨੇ ਐਲਾਨ ਕਰਤਾ ਸੀ ਵਨਡੇ ਦਾ, ਟੈਸਟ ਦਾ।
ਹੂੰ
ਇਦਾਂ ਹੀ ਵਿਰਾਟ ਕੋਹਲੀ ਤੋਂ ਲੈ ਕੇ ਵੀ ਸ਼ਾਇਦ ਹੈ ਕਿ ਵਿਰਾਟ ਕੋਹਲੀ, ਦੇਖੋ, ਡਿਸੀਜਨ ਇੱਕ ਪਲੇਅਰ ਨੇ ਲੈਣਾ ਹੁੰਦਾ ਕਿ ਉਹ ਕਿੰਨਾ ਕੁ ਆਪਣੇ ਆਪ ਨੂੰ ਦੇਖਦਾ, ਕੀ ਸਿਚੁਏਸ਼ਨ ਦੇਖਦਾ ਹੈ, ਔਰ ਨੈਚੁਰਲੀ ਦੂਜਿਆਂ ਨੂੰ ਕਈ ਵਾਰ ਡਿਸੀਜਨ ਹੈਰਾਨੀ ਕਰਨ ਵਾਲਾ ਵੀ ਹੁੰਦਾ ਹੈ ਕਿ ਇੱਕ ਵਧੀਆ ਫਾਰਮ ਸੀਗੀ, ਕਿਉਂਕਿ ਆਈਪੀਐਲ ਵੀ ਵਧੀਆ ਖੇਡ ਰਹੇ ਸੀਗੇ, ਲੇਕਿਨ ਟੈਸਟ ਲਈ ਇੱਕ ਅਲੱਗ ਮਾਈਂਡਸੈਟ ਹੁੰਦਾ ਹੈ ਕਿ ਕਿਆ ਉਹਨਾਂ ਦੀ ਬਾਡੀ, ਕਿਆ ਉਹਨਾਂ ਦਾ ਮਾਈਂਡਸੈਟ ਲੰਬੇ ਫਾਰਮੈਟ ਲਈ ਤਿਆਰ ਹੈ ਜਾਂ ਨਹੀਂ ਹੈ।
ਹੂੰ
ਇਹ ਸਾਰੀ ਚੀਜ਼ਾਂ ਜਿਹੜੀ ਹੈਗੀਆਂ ਉਹ ਦੇਖਣੀ ਹੁੰਦੀ ਹੈ ਔਰ ਪਲੇਅਰ ਦਾ ਇੰਡੀਵਿਜੂਅਲ ਡਿਸੀਜਨ ਹੁੰਦਾ ਹੈ ਔਰ ਆਪਣਾ ਡਿਸੀਜਨ ਉਹਨੇ ਬੀਸੀਸੀਆਈ ਨੂੰ ਦੱਸਿਆ ਸੀਗਾ। ਇਸ ਕਰਕੇ ਬੀਸੀਸੀਆਈ ਨੇ ਵੀ ਕਿਹਾ ਕਿ ਤੁਸੀਂ ਥੋੜਾ ਹਲੇ ਦੇਖ ਲਓ, ਇੰਗਲੈਂਡ ਸੀਰੀਜ਼ ਤੱਕ ਨਾ ਲਓ, ਕਿਉਂਕਿ ਇੰਗਲੈਂਡ ਸੀਰੀਜ਼ ਇੱਕ ਇੰਪੋਰਟੈਂਟ ਸੀਰੀਜ਼ ਹੈ ਜਿਹਦਾ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਸੀਗਾ।
ਹੂੰ
ਲੇਕਿਨ ਹਾਂ, ਨਾਲ ਵਾਲੇ ਪਲੇਅਰਾਂ ਨੂੰ ਹੈਰਾਨੀ ਜ਼ਰੂਰ ਹੁੰਦੀ ਹੈ, ਹਰਭਜਨ ਸਿੰਘ ਜਾਂ ਹੋਰ ਵੀ, ਕਿ ਹਲੇ ਸ਼ਾਇਦ ਇੰਗਲੈਂਡ ਸੀਰੀਜ਼ ਤੱਕ ਵਿਰਾਟ ਕੋਹਲੀ ਖੇਡ ਸਕਦੇ ਸੀਗੇ, ਲੇਕਿਨ ਵਿਰਾਟ ਨੇ ਸ਼ਾਇਦ ਸੋਚ ਲਿਆ ਹੋਣਾ ਕਿ ਨਹੀਂ, ਇੰਗਲੈਂਡ ਸੀਰੀਜ਼ ਨਹੀਂ, ਮੇਰਾ ਹੁਣ ਇੱਥੇ ਹੀ ਹੈ, ਮੈਂ ਇੱਥੇ ਆਪਣਾ ਬੱਲਾ ਟੈਸਟ ਕ੍ਰਿਕਟ ਲਈ ਇੱਥੇ ਤੱਕ ਹੀ ਮੇਰੀ ਪਾਰੀ ਸੀਗੀ ਜੀ।
ਹੂੰ ਉਮੇਸ਼, ਜੇ ਅਸੀਂ ਫੈਨਸ ਦੀ ਗੱਲ ਕਰੀਏ ਤੇ ਫੈਨਸ ਕਾਫੀ ਨਿਰਾਸ਼ਾਜਨਕ ਹੋਣਗੇ ਕਿਉਂਕਿ he has the largest fan following.
ਦੇਖੋ ਜੀ, ਇਹਦੇ 'ਚ ਕੋਈ ਸ਼ਿਕਵਾ ਨਹੀਂ, ਕੋਈ ਡਾਊਟ ਨਹੀਂ ਕਿ ਵਿਰਾਟ ਕੋਹਲੀ ਦੀ ਹਿਊਜ ਫੈਨ ਫੋਲੋਇੰਗ ਸੀਗੀ।
ਹੂੰ ਹੂੰ
ਉਹਦਾ ਮੈਂ ਇੱਕ ਜ਼ਿਕਰ ਥੋੜਾ ਜਿਹਾ ਕਰਨਾ ਚਾਹੁੰਦਾ। ਜਦੋਂ ਇੱਥੇ ਵਿਰਾਟ ਕੋਹਲੀ ਦਾ ਮੋਹਾਲੀ ਪਿਛਲੇ ਦਿਨ ਆਈਪੀਐਲ ਦਾ ਮੈਚ ਸੀਗਾ, ਅਸੀਂ ਦਿਖਾਇਆ ਵੀ ਸੀ।
ਜੀ ਜੀ ਮੁੱਲਾਂਪੁਰ ਸਟੇਡੀਅਮ 'ਚ।
ਜੀ ਬਿਲਕੁਲ, ਮੁੱਲਾਂਪੁਰ ਸਟੇਡੀਅਮ 'ਚ ਮੈਚ ਸੀਗਾ, ਤਾਂ ਪੰਜਾਬ ਨਾਲ ਮੈਚ ਸੀ, ਲੇਕਿਨ ਆਰਸੀਬੀ ਦੀ ਜਰਸੀ ਸਭ ਤੋਂ ਜ਼ਿਆਦਾ ਦਿਖਾਈ ਦਿੱਤੀ ਇੱਥੇ।
ਹੂੰ ਹੂੰ
ਪੰਜਾਬ ਵਾਲਿਆਂ ਨੇ ਵੀ ਰਿਪੋਰਟ ਕੀਤੀ ਸੀ। ਕਿਉਂ? ਕਿਉਂਕਿ ਵਿਰਾਟ ਕੋਹਲੀ ਵਿਰਾਟ ਕੋਹਲੀ ਨੂੰ ਦੇਖਣ ਲਈ ਦੂਰ ਦੂਰ ਤੋਂ ਲੋਕ ਮੁੱਲਾਂਪੁਰ ਪਹੁੰਚੇ ਸੀ।
ਹੂੰ
ਅਸੀਂ ਕਵਰ ਵੀ ਕੀਤਾ ਸੀ। ਪੰਜਾਬ ਛੱਡੋ ਤੁਸੀਂ, ਜੰਮੂ ਤੋਂ ਲੋਕ ਦੇਖਣ ਆਏ, ਆਪਣਾ ਬੈਂਗਲੁਰੂ ਤੋਂ ਇੱਥੇ ਸਾਨੂੰ ਮਿਲਿਆ ਕੋਈ, ਬਿਹਾਰ ਦਾ ਲੋਕ ਸਾਨੂੰ ਲੋਕੀ ਇੱਥੇ ਮਿਲੇ।
ਹੂੰ
ਤਾਂ ਫੈਨ ਫੋਲੋਇੰਗ ਇੰਸਟਾਗ੍ਰਾਮ, ਉਹਨਾਂ ਦੀ ਫੈਨ ਫੋਲੋਇੰਗ ਤੁਸੀਂ ਦੇਖੋ ਕਿ ਕਿੰਨੇ ਮਿਲੀਅਨ ਉਹਨਾਂ ਦੇ ਫੈਨ ਫੋਲੋਵਰਸ ਨੇ ਇੰਸਟਾਗ੍ਰਾਮ ਤੇ। ਔਰ ਇੱਕ ਪਿਛਲੇ ਪੰਦਰਾਂ ਸੋਲਾਂ ਸਾਲ ਦੀ ਕ੍ਰਿਕਟ ਜਿਹੜੀ ਇੰਡੀਅਨ ਕ੍ਰਿਕਟ ਦਾ, ਪਾਕਿਸਤਾਨ ਦੇ ਖਿਲਾਫ ਉਹ ਮੈਚ ਨਹੀਂ ਅਸੀਂ ਭੁੱਲ ਸਕਦੇ ਟੀ ਟਵੰਟੀ, ਜਦੋਂ ਵਿਰਾਟ ਕੋਹਲੀ ਦੀ ਬੈਟਿੰਗ ਕਰਕੇ ਇੰਡੀਆ ਜਿੱਤਿਆ ਸੀਗਾ। ਉਹ ਤਿੰਨ ਚਾਰ ਬਾਲਾਂ ਵਿੱਚ ਵਿਰਾਟ ਕੋਹਲੀ ਨੇ ਜਿਹੜੇ ਸ਼ਾਟ ਖੇਲੇ, ਜਿਹੜੀ ਉਹ ਇਨਿੰਗ ਦਿਖਾਈ ਸੀ, ਉਹ ਨਹੀਂ ਅਸੀਂ ਭੁੱਲ ਸਕਦੇ ਕਦੀ।
ਹੂੰ
ਐਗਰੈਸ਼ਨ ਨਹੀਂ ਕਦੀ ਵਿਰਾਟ ਕੋਹਲੀ ਦਾ ਭੁੱਲ ਸਕਦੇ ਗਰਾਊਂਡ ਵਿੱਚ, ਚਾਹੇ ਉਹ ਕੈਪਟਨ ਹੋਣ ਚਾਹੇ ਨਾ ਹੋਣ। ਵਿਕਟ ਲੈਣ ਤੋਂ ਬਾਅਦ ਜਦੋਂ ਗਰਾਊਂਡ 'ਚ ਉਹ ਆਉਂਦੇ ਸੀਗੇ ਐਗਰੈਸ਼ਨ ਲਈ, ਉਹ ਜਾਣੇ ਜਾਂਦੇ ਸੀ ਵਿਰਾਟ ਕੋਹਲੀ।
ਹੂੰ
ਤਾਂ ਬਹੁਤ ਵੱਡਾ ਜ਼ਰੂਰ ਇੱਕ ਇੰਡੀਅਨ ਕ੍ਰਿਕਟ ਨੂੰ ਝਟਕਾ ਹੈ ਕਿ ਹਾਂ, ਵਿਰਾਟ ਕੋਹਲੀ ਨੂੰ ਨਹੀਂ ਖੇਲਣਗੇ, ਲੇਕਿਨ ਕਦੇ ਨਾ ਕਦੇ ਕਿਸੇ ਪਲੇਅਰ ਨੂੰ ਕ੍ਰਿਕਟ ਛੱਡਣੀ ਹੁੰਦੀ ਹੈ ਔਰ ਸ਼ਾਇਦ ਵਿਰਾਟ ਕੋਹਲੀ ਨੂੰ ਲੱਗਾ ਕਿ ਇਹ ਸਹੀ ਟਾਈਮ ਹੈ ਕ੍ਰਿਕਟ ਛੱਡਣ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਜੋ ਵਿਰਾਟ ਕੋਹਲੀ ਦੇ ਫੈਨਸ ਨੇ ਉਹਨਾਂ ਦੇ ਲਈ ਇੱਕ ਮਾਯੂਸੀ ਵਾਲੀ ਖਬਰ ਜ਼ਰੂਰ ਹੈ ਕਿਉਂਕਿ ਇੱਕ ਵੱਡੀ ਫੈਨ ਫੋਲੋਇੰਗ ਵਿਰਾਟ ਕੋਹਲੀ ਹੈ ਦੀ ਹੈ। ਕਈ ਜੋ ਨੌਜਵਾਨ ਨੇ ਵਿਰਾਟ ਕੋਹਲੀ ਨੂੰ ਆਪਣਾ ਆਈਡਲ ਮੰਨਦੇ ਨੇ, ਪਰ ਟੀ ਟਵੰਟੀ ਤੋਂ ਬਾਅਦ ਹੁਣ ਟੈਸਟ ਕ੍ਰਿਕਟ ਤੋਂ ਵੀ ਸੰਨਿਆਸ ਵਿਰਾਟ ਕੋਹਲੀ ਦੇ ਵੱਲੋਂ ਲੈ ਲਿਆ ਗਿਆ ਹੈ। ਵਨਡੇ ਤੇ ਆਈਪੀਐਲ ਮੈਚਸ ਵਿਰਾਟ ਕੋਹਲੀ ਖੇਡਦੇ ਰਹਿਣਗੇ।